ਹੈਲੋ ਐਵਰੀਵਨ, ਤੁਸੀਂ ਸਾਰੇ ਕਿਵੇਂ ਹੋ? ਤੇ ਤੁਹਾਡਾ ਆਪਣੀ ਰਸੋਈ ਵਿੱਚ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਵੈਜ ਪੁਲਾਓ। ਤੇ ਆਹ ਅਸੀਂ ਲੈ ਲਿਆ ਵੈਜ ਪੁਲਾਓ ਦਾ ਸਮਾਨ ਤੇ ਅਸੀਂ ਕੱਟ ਲਏ ਲੰਮੇ ਲੰਮੇ ਗੰਢੇ, ਇੱਕ ਗਾਜਰ, ਥੋੜ੍ਹੀ ਜਿਹੀ ਮਟਰ ਤੇ ਦੋ ਆਲੂ। ਅਸੀਂ ਲੈ ਲਏ ਇੱਕ ਟਮਾਟਰ, ਇੱਕ ਹਰੀ ਮਿਰਚ, ਲੰਮੇ ਲੰਮੇ ਕੱਟ ਲਏ ਅਦਰਕ, ਥੋੜ੍ਹੀ ਜਿਹੀ ਸੌਗੀ, ਥੋੜ੍ਹੇ ਜਿਹੇ ਕਾਜੂ ਤੇ ਥੋੜ੍ਹਾ ਜਿਹਾ ਸਾਬਤ ਮਸਾਲਾ, ਲਸਣ ਦੇ ਕਰ ਲਿਆ ਛੋਟੇ ਛੋਟੇ ਟੋਟੇ। ਚਾਵਲ ਨੂੰ ਲਏ ਅਸੀਂ ਧੋ। ਇੱਧਰ ਚੜ੍ਹਾ ਲਈ ਅਸੀਂ ਕੜਾਹੀ ਤੇ ਵਿੱਚ ਸੱਟ ਲਿਆ ਥੋੜ੍ਹਾ ਜਿਹਾ ਤੇਲ। ਵਿੱਚ ਪਾ ਲਿਆ ਸੀ ਜੀਰਾ ਤੇ ਹੁਣ ਪਾਵਾਂਗੇ ਪਿਆਜ਼, ਸੁੱਟਾਂਗੇ ਸਾਬਤ ਗਰਮ ਮਸਾਲੇ, ਲਸਣ, ਹਰੀਆਂ ਮਿਰਚਾਂ, ਅਦਰਕ, ਟਮਾਟਰ ਵੀ ਵਿੱਚ ਹੀ ਸੱਟ ਲੈਣੇ ਆਪਾਂ। ਤੇ ਹੁਣ ਪਾਵਾਂਗੇ ਆਲੂ, ਗਾਜਰਾਂ, ਮਟਰ ਤੇ ਇਹਨੂੰ ਲਵਾਂਗੇ ਭੁੰਨ। ਪਾਵਾਂਗੇ ਮਸਾਲੇ ਤੇ ਪਹਿਲਾਂ ਪਾਵਾਂਗੇ ਸਵਾਦ ਅਨੁਸਾਰ ਨਮਕ, ਥੋੜ੍ਹੀ ਜਿਹੀ ਕਾਲੀ ਮਿਰਚ, ਥੋੜ੍ਹੀ ਜਿਹੀ ਹਲਦੀ, ਅੱਧਾ ਚਮਚ ਲਾਲ ਮਿਰਚ। ਇਹਨੂੰ ਲਵਾਂਗੇ ਚਲਾ। ਤੇ ਹੁਣ ਇਹਨੂੰ ਦਵਾਂਗੇ ਢੱਕ ਥੋੜ੍ਹੀ ਦੇਰ ਵਾਸਤੇ। ਸਬਜ਼ੀ ਅਸੀਂ ਇੰਜ ਭੁੰਨ ਲੈਣੀ ਹੈ ਤੇ 5-7 ਮਿੰਟ ਘੱਟੋ ਘੱਟ ਇੱਦਾਂ ਹੀ ਭੁੰਨਦੀ ਰਹਿਣੀ ਹੈ ਸਬਜ਼ੀ। ਸਬਜ਼ੀਆਂ ਗਈਆਂ ਹੁਣ ਸਾਡੀ ਭੁੰਨ ਤੇ ਹੁਣ ਕੀ ਪਾਵਾਂਗੇ ਵਿੱਚ? ਪਾਵਾਂਗੇ ਵਿੱਚ ਚੌਲ, ਪਾਵਾਂਗੇ ਚਲਾ, ਦੂਜੀ ਸਬਜ਼ੀਆਂ ਨਾਲ ਰਲਾ ਦੇਣਾ ਹੈ। ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਪਾਣੀ, ਵਿੱਚ ਪਾਵਾਂਗੇ ਡਰਾਈ ਫਰੂਟ, ਵਿੱਚ ਪਾ ਦਾਂਗੇ ਨਿੰਬੂ, ਜਿਹਦੇ ਨਾਲ ਸਾਡੇ ਚੌਲ ਰਹਿਣ ਖਿਲੇ ਖਿਲੇ। ਲੋ ਜੀ, ਸਾਡੇ ਪੁਲਾਓ ਬਣ ਕੇ ਹੁਣ ਰੈਡੀ ਹੈ। ਲੋ ਜੀ, ਹੁਣ ਸਾਡੀ ਥਾਲੀ ਹੋ ਗਈ ਹੈ ਰੈਡੀ ਤੇ ਆਪਾਂ ਆਸੇ-ਪਾਸੇ ਰੱਖ ਲਿਆ ਸਲਾਦ ਤੇ ਵਿੱਚ ਵਿਚਾਲੇ ਰੱਖ ਲਿਆ ਹੈ ਚੌਲ।